ਅੱਜ ਆਪਾਂ ਜੋ ਕੇਂਦਰੀ ਬਜਟ ਆਇਆ, ਕੱਲ੍ਹ ਪਾਰਲੀਮੈਂਟ 'ਚ ਪੇਸ਼ ਕੀਤਾ ਗਿਆ, ਐਨਡੀਏ ਦੀ ਸਰਕਾਰ, ਜੋ Modi ਦੀ ਸਰਕਾਰ ਹੈ, ਉਸ ਉੱਤੇ ਆਪਾਂ ਗੱਲਬਾਤ ਕਰਨੀ ਹੈ। ਮੇਰੇ ਵੀਰੋ, ਇਹ ਬੜੀ ਜ਼ਰੂਰੀ ਗੱਲਬਾਤ ਆ। ਇਸ ਨੂੰ ਸੁਣ ਕੇ, ਵਿਚਾਰ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਜੋ ਕੇਂਦਰੀ ਬਜਟ ਵਿੱਤ ਮੰਤਰੀ ਸੀਤਾਰਮਨ ਵੱਲੋਂ ਪੇਸ਼ ਕੀਤਾ ਗਿਆ ਕੱਲ੍ਹ ਪਾਰਲੀਮੈਂਟ ਦੇ ਵਿੱਚ, ਉਸ ਬਜਟ ਦੇ ਵਿੱਚ ਕੁਝ ਵੀ ਨਵਾਂ ਨਹੀਂ ਹੈ। ਪਿਛਲੇ 74-75 ਸਾਲਾਂ ਤੋਂ ਜਿੰਨੇ ਵੀ 74 ਬਿੱਲ, 74 ਬਜਟ ਪੇਸ਼ ਕੀਤੇ ਗਏ ਆ, ਉਹਨਾਂ ਦੇ ਵਿੱਚ ਜਿਹੜੀ ਆ ਸਮਾਨਤਾ ਵਾ, ਕਿਸੇ ਬਜਟ ਦੇ ਵਿੱਚ ਵੀ ਲੋਕਾਂ ਵਾਸਤੇ ਕੋਈ ਵੀ ਸਰੋਕਾਰ ਨਹੀਂ, ਲੋਕਾਂ ਦੀ ਜ਼ਿੰਦਗੀ ਬਿਹਤਰ ਕਰਨ ਵਾਸਤੇ ਕੋਈ ਵੀ ਪਲੈਨਿੰਗ ਨਹੀਂ। ਇਹ ਬਜਟ ਜੋ ਪੇਸ਼ ਕੀਤੇ ਜਾਂਦੇ ਹਰ ਵਾਰੀ, ਇਹ ਕਾਰਪੋਰੇਟ ਪੱਖੀ ਨੀਤੀਆਂ ਦੇ ਤਹਿਤ ਬਣਾਏ ਜਾਂਦੇ ਆ। ਜਿਹੜੇ ਕਾਰਪੋਰੇਟ ਪੱਖੀ ਆਰਥਿਕ ਮਾਹਰ ਆ, ਉਹ ਬਣਾਉਂਦੇ ਆ ਤੇ ਦੇਸ਼ ਦੇ ਹਾਕਮ ਜੋ ਕਾਰਪੋਰੇਟ ਦੇ ਸੇਵਾਦਾਰ ਆ, ਉਹਨਾਂ ਦੇ ਹੱਕ ਵਿੱਚ ਉਹਨਾਂ ਦੇ ਮੁਨਾਫੇ ਵਧਾਉਣ ਲਈ, ਉਹਨਾਂ ਨੂੰ ਟੈਕਸ ਛੋਟਾਂ ਦੇਣ ਲਈ, ਉਹਨਾਂ ਨੂੰ ਜੋ ਦੇਸ਼ ਦੇ ਪੈਦਾਵਾਰੀ ਸਾਧਨ ਹੈ, ਜਨਤਕ ਅਦਾਰੇ ਆ, ਉਹਨਾਂ ਤੇ ਕਬਜ਼ੇ ਕਰਾਉਣ ਲਈ ਲਗਾਤਾਰ ਨੀਤੀਆਂ ਜਿਹੜੀਆਂ ਬਣਾਉਂਦੇ ਆ। ਉਹਦੇ ਆਧਾਰ ਤੇ ਬਜਟ ਜਿਹੜਾ ਵਾ ਇੱਕ ਅੰਕੜਾ, ਹਰ ਵਾਰੀ ਇੱਕ ਅੰਕੜਾ ਜਿਹੜਾ ਵਾ ਉਹ ਪੇਸ਼ ਕਰ ਦਿੱਤਾ ਜਾਂਦਾ ਵਾ, ਫਾਰਮੈਲਿਟੀ ਕਰਤੀ ਜਾਂਦੀ ਹੈ, ਜਿਹਦਾ ਕਿ 140 ਕਰੋੜ ਲੋਕਾਂ ਨਾਲ, ਕਿਰਤੀਆਂ ਨਾਲ, ਕਾਮਿਆਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਰੇਹੜੀ ਫੜੀ ਵਾਲਿਆਂ ਨਾਲ, ਛੋਟੇ ਵਪਾਰੀਆਂ ਨਾਲ, ਛੋਟੇ ਦੁਕਾਨਦਾਰਾਂ ਨਾਲ, ਛੋਟੇ ਮੁਲਾਜ਼ਮਾਂ ਨਾਲ ਜਾਂ ਜਿਹੜੇ ਛੋਟੇ ਲਘੂ ਉਦਯੋਗ ਆ, ਛੋਟੇ ਕਾਰਖਾਨੇਦਾਰ ਆ, ਉਹਨਾਂ ਨਾਲ ਇਹਨਾਂ ਦਾ ਕੋਈ ਵਾਸਤਾ ਨਹੀਂ ਹੈ। ਕੋਈ ਇਹਨਾਂ ਦਾ ਉਹਨਾਂ ਉਹਨਾਂ ਇਹਨਾਂ ਇਹ ਵਰਗ, ਇਸ ਵਰਗ ਪ੍ਰਤੀ ਜੋ ਵੀ ਦੇਸ਼ ਦੇ ਹਾਕਮ ਆ, ਉਹਨਾਂ ਦਾ ਕੋਈ ਵੀ ਇਹਨਾਂ ਨਾਲ ਕੋਈ ਸਰੋਕਾਰ ਨਹੀਂ। ਇਹਨਾਂ ਨੂੰ ਅਸਲੋਂ ਬੰਦੇ ਹੀ ਨਹੀਂ ਸਮਝਦੇ। ਜੋ 140 ਕਰੋੜ ਲੋਕ ਹਿੰਦੁਸਤਾਨ ਦੇ ਵਿੱਚ ਭਾਈ ਲਾਲੋ ਆ, ਉਹਨਾਂ ਨੂੰ ਬੰਦੇ ਹੀ ਨਹੀਂ ਸਮਝਦੇ। ਉਹ ਤੇ ਇਹ ਕਹਿੰਦੇ ਆ ਵੀ ਇਹਨਾਂ ਨੂੰ ਇਸੇ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਆ, ਬਦਤਰ ਤੋਂ ਬਦਤਰ ਜ਼ਿੰਦਗੀ ਜਿਹੜੀ ਆ ਬਤੀਤ ਕਰਨ ਵਾਸਤੇ ਜਿਹੜਾ ਮਜਬੂਰ ਕੀਤਾ ਜਾਵੇ ਤੇ ਇਹ ਜਿਹੜੇ ਆ ਬਿਲਕੁਲ ਥੱਲੇ ਥੱਲੇ ਦਰਜੇ ਦੀਆਂ ਹਾਲਤਾਂ ਦੇ ਵਿੱਚ ਜਿਹੜੇ ਆ ਉਹ ਆਪਣੀ ਜ਼ਿੰਦਗੀ ਬਸਰ ਕਰਨ, ਸਲੱਮ ਏਰੀਏ 'ਚ ਰਹਿਣ, ਸੜਕਾਂ ਤੇ ਮਰ ਜਾਣ, ਸੜਕਾਂ ਤੇ ਰਹਿਣ, ਰੇਲਵੇ ਪਟੜੀਆਂ ਤੇ ਰਹਿਣ ਜਾਂ ਹੋਰ ਇਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਸੜਕਾਂ ਤੇ ਜੰਮਣ, ਸੜਕਾਂ ਤੇ ਮਰ ਜਾਣ।
ਨਾ ਕੋਈ ਕਿਸੇ ਕਿਸਮ ਦੀ ਸਹੂਲਤ, ਨਾ ਕੋਈ ਰੋਟੀ, ਨਾ ਕੋਈ ਕੱਪੜਾ, ਨਾ ਮਕਾਨ। ਇਹ ਇਹਨਾਂ ਦੀ ਨੀਤੀ ਹੈ ਦੇਸ਼ ਦੇ ਹਾਕਮਾਂ ਦੀ। ਇਸ ਕਰਕੇ ਜਦੋਂ ਵੀ ਬਜਟ ਆਉਂਦਾ ਵਾ, ਉਦੋਂ ਹੀ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ ਜਾਂ ਹੋਰ ਜਿਹੜੇ ਬੁੱਧੀਜੀਵੀ ਆ ਜਾਂ ਕੁਝ ਹੋਰ, ਉਹ ਬਸ ਇੰਨੀ ਗੱਲ ਨਾਲ ਸਾਰ ਲੈਂਦੇ ਆ ਵੀ ਇਹ ਬਜਟ ਜੀ ਕੋਝਾ ਮਜ਼ਾਕ ਹੈ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਵਪਾਰੀਆਂ ਨਾਲ, ਦੂਜਿਆਂ ਨਾਲ, ਛੋਟੇ ਦੁਕਾਨਦਾਰਾਂ ਨਾਲ। ਉਹਨੂੰ ਕੋਝਾ ਮਜ਼ਾਕ ਜਿਹੜਾ ਲਫ਼ਜ਼ ਆ, ਉਹਦੇ ਨਾਲ ਇਹਦਾ ਬੁੱਤਾ ਸਾਰ ਲਿਆ ਜਾਂਦਾ ਜਾਂ ਨਿਖੇਧੀ ਪਾਤੀ ਜਾਂਦੀ ਹੈ ਜਾਂ ਅਖਬਾਰਾਂ 'ਚ ਮਾੜਾ ਮੋਟਾ ਆਪਣਾ ਬਿਆਨ ਦੇ ਕੇ ਆਪਣੀ ਜਿਹੜੀ ਆ ਆਪਣਾ ਨਾਂ ਪੇਸ਼ ਕਰ ਦਿੱਤਾ ਜਾਂਦਾ ਵਾ। ਬੁੱਧੀਜੀਵੀ ਮਾੜਾ ਮੋਟਾ ਤੇ ਲੇਖ ਲਿਖ ਕੇ ਆਪਣਾ ਬੁੱਤਾ ਸਾਰ ਲੈਂਦੇ ਆ। ਇਸ ਤੋਂ ਵੱਧ ਕੁਝ ਨਹੀਂ ਹੈਗਾ। ਪਿਛਲੇ 74 ਸਾਲਾਂ ਤੋਂ ਮੈਂ ਦੇਖ ਰਿਹਾ, ਹਰ ਵਾਰੀ ਬਜਟ ਆਉਂਦਾ, ਉਹ ਉਸੇ ਤਰ੍ਹਾਂ ਉਹ ਫਾਰਮੈਲਿਟੀ, ਉਸੇ ਤਰ੍ਹਾਂ ਉਹਦਾ ਵਿਹਾਰ ਹੁੰਦਾ ਵਾ ਤੇ ਉਸੇ ਤਰ੍ਹਾਂ ਹੀ ਜਿਹੜੇ ਥੱਲੇ ਉਹਨੂੰ ਕੁਝ ਕੋਝਾ ਮਜ਼ਾਕ ਕਹਿਣ ਵਾਲੇ ਜਾਂ ਉਹਨੂੰ ਜਿਹੜਾ ਵਾ ਆਪਣਾ ਜਿਹੜਾ ਉਹਦੀ ਨਿਖੇਧੀ ਕਰਨ ਵਾਲੇ, ਉਸੇ ਤਰ੍ਹਾਂ ਦੇ ਉਹ ਬਿਆਨ ਹਰ ਵਾਰੀ ਆਉਂਦੇ ਆ। ਐਤਕੀ ਵਾਰੀ ਵੀ ਉਹ ਬਿਆਨ ਸਾਰੇ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਉਹ ਆਏ ਹੋਏ ਆ, ਉਸੇ ਤਰ੍ਹਾਂ ਦਾ ਹਾਲ ਹੈ। ਇਹ ਕਿਹੜੀ ਨਵੀਂ ਗੱਲ ਹੈ ਵੀ ਅੱਜ ਜਿਹੜਾ ਵਾ ਤਿੰਨ ਇਸ਼ਾਰੀਆ ਜਿਹੜਾ 15% ਜਿਹੜਾ ਵਾ ਉਹ ਬਜਟ, 3.15% ਬਜਟ ਵੀ ਜਿਹੜਾ ਵਾ ਉਹ 70% ਲੋਕਾਂ ਵਾਸਤੇ ਨਹੀਂ ਰੱਖਿਆ ਗਿਆ, 100 ਕਰੋੜ ਲੋਕਾਂ ਵਾਸਤੇ ਨਹੀਂ ਰੱਖਿਆ ਗਿਆ, ਕਿਸਾਨਾਂ ਤੇ ਮਜ਼ਦੂਰਾਂ ਵਾਸਤੇ। ਇਹ ਕਿਹੜੀ ਨਵੀਂ ਗੱਲ ਹੈ? ਤੁਸੀਂ ਸਾਰੇ ਜਿਹੜੇ 74 ਦੇ 74 ਇਹਨਾਂ ਦੇ ਬਜਟ ਕੱਢ ਕੇ ਵੇਖ ਲਓ, ਕਿਤੇ ਵੀ ਡੇਢ, ਕਿਤੇ 1.5%, ਕਿਤੇ 2%, ਕਿਤੇ 3%, ਇਹੀ ਹਾਲ ਹੈ, ਇਹੀ ਹਾਲ ਹੈ। ਇਸ ਕਰਕੇ ਇਹ ਕੋਈ ਨਵਾਂ ਨਹੀਂ ਹੈਗਾ, ਇਹ ਕੋਈ ਨਵਾਂ ਵਰਤਾਰਾ ਨਹੀਂ ਗਾ। ਇਸ ਰਾਜ ਤੋਂ, ਇਸ ਭਾਰਤੀ ਰਾਜ ਤੋਂ, ਇਹ ਦੇਸ਼ ਦੇ ਹਾਕਮਾਂ ਤੋਂ ਜੋ ਕਾਰਪੋਰੇਟ ਦੇ ਸੇਵਾਦਾਰ ਬਣ ਕੇ ਕੰਮ ਕਰ ਰਹੇ ਆ, ਉਹਨਾਂ ਮਗਰ ਜਿਹੜਾ ਵਾ ਸਾਮਰਾਜ ਜਿਹੜੇ ਮੁਲਕ ਖਲੋਤੇ ਆ, ਸੱਤ ਜੀ ਦੇਸ਼ ਖਲੋਤੇ ਹੋਏ ਆ, ਉਹਨਾਂ ਦੇ ਨੀਤੀਆਂ ਦਾ ਸਾਰਾ ਇਹ ਚੱਲ ਰਿਹਾ। ਵਰਲਡ ਬੈਂਕ, ਵਿਸ਼ਵ ਵਪਾਰ ਸੰਸਥਾ, ਮੁਦਰਾ ਫੰਡ, ਜਿਹੜੀਆਂ ਸਾਮਰਾਜੀ ਸੰਸਥਾਵਾਂ ਵਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਦੇਸ਼ ਚੱਲ ਰਿਹਾ। 205 ਲੱਖ ਕਰੋੜ ਦਾ ਵਰਲਡ ਬੈਂਕ ਦਾ, ਮੁਦਰਾ ਫੰਡ ਦਾ ਜਿਹੜਾ ਵਾ ਉਹ ਕਰਜ਼ਾਈ ਆ ਭਾਰਤ। ਇਸ ਕਰਕੇ ਜੋ ਹਾਲਤ ਅੱਜ ਬਣੀ ਪਈ ਆ, ਉਹ ਹਾਲਤ ਬਹੁਤ ਬੱਤਰ ਤੋਂ ਬੱਤਰ ਆ, ਬਹੁਤ ਬੱਤਰ ਤੋਂ ਬੱਤਰ ਆ। ਖੇਤੀ ਵਾਸਤੇ ਕੀ ਕਰਨਾ ਇਹਨਾਂ ਨੇ? ਜਦੋਂ ਖੇਤੀ 'ਚ 60 ਕਰੋੜ ਕਿਸਾਨ ਬਾਹਰ ਕਰਨੇ ਆ, ਉਹ ਨੀਤੀ ਬਣਾਈ ਹੋਈ ਆ ਜਿਹਦੇ ਤੇ WTO ਦੇ ਵਿੱਚ WTO ਦਸਤਖਤ ਕਰਕੇ ਆਏ, ਪਹਿਲਾਂ ਮਨਮੋਹਨ ਸਿੰਘ ਦਸਤਖਤ ਕਰਕੇ ਆਇਆ, ਉਸੇ ਨੀਤੀ ਤੇ ਆਪਣੇ ਜਿਹੜੇ Modi ਸਾਹਿਬ ਚੱਲ ਰਹੇ ਉਹ ਵੀ ਦਸਤਖਤ ਕੀਤੇ ਹੋਏ ਆ। ਜਦੋਂ 60 ਕਰੋੜ ਕਿਸਾਨ ਦੇਸ਼ ਦੇ ਖੇਤੀ ਤੋਂ ਬਾਹਰ ਕਰਨੇ ਆ, ਕਿਉਂ MSP ਦਾ ਗਰੰਟੀ ਕਾਨੂੰਨ ਦੇਣਗੇ? ਕਿਹੜੀ ਗੱਲੋਂ ਜਿਹੜਾ ਵਾ ਆਪਣਾ ਕਿਸਾਨਾਂ ਦਾ ਕਰਜ਼ਾ ਖਤਮ ਕਰਨਗੇ ਜਾਂ ਡਾਕਟਰ ਸਵਾਮੀਨਾਥਨ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰਨਗੇ, C2+50 ਲਾਗੂ ਕਰਨਗੇ ਜਾਂ ਜਿਹੜੀਆਂ ਹੋਰ ਮੰਗਾਂ ਵਾ ਕਿਉਂ ਲਾਗੂ ਕਰਨਗੇ? ਇਸ ਕਰਕੇ ਉਹਨਾਂ ਦਾ ਸਰੋਕਾਰ ਹੀ ਹੈ ਨਹੀਂ। ਹੁਣ ਉਹ ਕਿਸਾਨ ਮਜ਼ਦੂਰ ਜੋ ਆਮ ਲੋਕ ਆ, ਜਿਹੜੇ 140 ਕਰੋੜ ਲੋਕ ਜਿਹੜੇ ਮੈਂ ਪਹਿਲਾਂ ਗਿਣ ਕੇ ਦੱਸੇ ਆ, ਉਹ ਭਾਰਤ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂਗੇ। ਜਦੋਂ ਏਜੰਡੇ ਤੇ ਹੈ ਨਹੀਂਗੇ, ਤੇ ਭਾਈ ਉਹਨਾਂ ਵਾਸਤੇ ਅਸੀਂ ਕੀ ਆਸ ਰੱਖ ਸਕਦੇ ਹਾਂ ਜਾਂ ਕਿਉਂ ਅਸੀਂ ਇਹਨਾਂ ਤੋਂ ਜਿਹੜੀ ਆ ਕੋਈ ਕਿਸੇ ਕਿਸਮ ਦੀ ਉਮੀਦ ਰੱਖ ਸਕਦੇ ਹਾਂ ਕਿ ਇਹ ਸਾਡੀ ਬਜਟ ਦੇ ਵਿੱਚ ਕੋਈ ਸਾਡੀ ਜ਼ਿੰਦਗੀ ਬਿਹਤਰ ਕਰਨ ਵਾਸਤੇ ਕੋਈ ਨਵੀਆਂ ਪਲੈਨਿੰਗ ਲੈ ਕੇ ਆਉਣਗੇ, ਜਾਂ 48 ਲੱਖ ਕਰੋੜ ਦੇ ਬਜਟ ਦੇ ਵਿੱਚੋਂ ਜਿਹੜਾ ਵਾ 100 ਕਰੋੜ ਲੋਕਾਂ ਵਾਸਤੇ 70% ਬਜਟ ਜਿਹੜਾ ਵਾ 32-33 ਕਰੋੜ, 32-33 ਲੱਖ ਕਰੋੜ ਰੁਪਏ ਜਿਹੜਾ ਵਾ ਉਹ 70 ਕਰੋੜ ਲੋਕਾਂ ਵਾਸਤੇ ਰੱਖਣਗੇ। ਇਹ ਉਮੀਦ ਕਿਸ ਤਰ੍ਹਾਂ ਕਰ ਸਕਦੇ ਆ? ਇਹ ਉਮੀਦ ਕਰ ਹੀ ਨਹੀਂ ਸਕਦੇ ਅਸੀਂ। ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਸਾਰੇ ਰੇਹੜੀ ਫੜੀ ਵਾਲਿਆਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਛੋਟੇ ਮੁਲਾਜ਼ਮਾਂ ਨੂੰ, ਛੋਟੇ ਲਘੂ ਉਦਯੋਗਾਂ ਨੂੰ, ਜਿਹੜੇ ਲਘੂ ਉਦਯੋਗ ਚਲਾਉਂਦੇ ਆ, ਛੋਟੇ ਕਾਰਖਾਨੇਦਾਰ ਆ, ਛੋਟੀਆਂ ਸਨਅਤਾਂ ਚਲਾਉਂਦੇ ਆ, ਸਾਰਿਆਂ ਨੂੰ ਮੇਰੀ ਅਪੀਲ ਆ ਭਾਈ ਇਸ ਪ੍ਰਬੰਧ ਨੂੰ ਸਮਝ ਲਓ, ਇਸ ਭਾਰਤੀ ਰਾਜ ਨੂੰ ਸਮਝ ਲਓ, ਇਹ ਕਿਹਦੇ ਵਾਸਤੇ ਕੰਮ ਕਰ ਰਿਹਾ, ਇਹ ਵੱਡੇ ਬਘਿਆੜਾਂ ਲਈ ਕੰਮ ਕਰ ਰਿਹਾ। ਇਸ ਲਈ ਤੁਸੀਂ ਜਥੇਬੰਦ ਹੋ, ਆਪਣੇ ਆਪ ਨੂੰ ਮੈਦਾਨ ਦੇ ਵਿੱਚ ਲਿਆਓ। ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਹੈਗਾ। ਕਦੋਂ ਤੁਸੀਂ ਉੱਠਣਾ ਵਾ ਇਹ ਅਗਲੀ ਗੱਲ ਆ, ਜਦੋਂ ਤੁਸੀਂ ਉੱਠੋਗੇ ਉਦੋਂ ਹੀ ਸਵੇਰਾ ਹੋ ਜਾਊਗਾ। ਨਹੀਂ ਤੇ ਮੇਰੇ ਵੀਰੋ, ਮੈਂ ਤੇ ਇੱਕ ਕਵੀ ਦੇ ਬੋਲ ਆ ਤੁਹਾਨੂੰ ਸੁਣਾ ਦਿੰਦਾ ਵਾਂ। ਉਹ ਕੀ ਕਹਿੰਦਾ? ਉਹ ਕਹਿੰਦਾ, ਜਮਹੂਰੀਅਤ ਦੇ ਪੈਰਾਂ ਵਿੱਚ ਰੁਲ ਰਹੇ ਮੇਰੇ ਦੇਸ਼, ਜਮਹੂਰੀਅਤ ਦੇ ਪੈਰਾਂ ਵਿੱਚ ਰੁਲ ਰਹੇ ਮੇਰੇ ਦੇਸ਼, ਅਸੀਂ ਜਿਹੜੀ ਜ਼ਬਰ ਤੇ ਜ਼ੁਲਮ ਦੀਆਂ ਜਿਹੜੀਆਂ ਧੂੜਾਂ ਚੜ੍ਹੀਆਂ ਹੋਈਆਂ, ਜ਼ੁਲਮ ਤੇ ਜ਼ਬਰ ਦੀਆਂ ਚੜ੍ਹੀਆਂ ਧੂੜਾਂ ਵਿੱਚ ਲੱਥ-ਪੱਥ ਹੋਏ ਪਏ ਹਾਂ ਤੇ ਛਪ ਗਏ ਆਂ, ਛਪ ਗਏ ਆਂ, ਛਪ ਗਏ ਆਂ ਗਿੱਲੇ ਗੋਹੇ ਤੇ ਉੱਕਰੀਆਂ ਉਂਗਲਾਂ ਦੇ ਵਾਂਗ, ਤੇ ਅਸੀਂ ਜਿਹੜੇ ਆ ਧੂੜਾਂ ਦੇ ਵਿੱਚ ਲੱਥ-ਪੱਥ ਹੋਏ ਪਏ ਆਂ। ਜਮਹੂਰੀਅਤ ਦੇ ਪੈਰਾਂ ਵਿੱਚ ਰੁਲ ਰਹੇ ਮੇਰੇ ਦੇਸ਼, ਸਾਡਾ ਫਿਕਰ ਨਾ ਕਰਨਾ, ਸਾਡਾ ਫਿਕਰ ਨਾ ਕਰਨਾ। ਅਸੀਂ ਖੇਤਾਂ ਦੇ ਵਿੱਚ, ਖੇਤਾਂ ਵਿੱਚ ਮਰਦੇ ਹਾਂ, ਖੇਤਾਂ ਵਿੱਚ ਹੱਡ ਤੋੜਦੇ ਹਾਂ, ਖੇਤਾਂ ਵਿੱਚ ਜਿਹੜੇ ਪਰਛਾਵਿਆਂ ਦੇ ਨਾਲ ਆਪਣਾ ਜਿਹੜਾ ਵਾ ਉਹ ਵਕਤ ਮਿਣਦੇ ਆ, ਉੱਥੇ ਹੀ ਅਸੀਂ ਆਪਣੀ ਜਿਹੜੇ ਆ ਪ੍ਰਾਣ ਜਿਹੜੇ ਆ ਉਹ ਤਿਆਗ ਦਿੰਦੇ ਆ। ਇਸ ਕਰਕੇ ਅਸੀਂ ਸਾਡਾ ਫਿਕਰ ਨਾ ਕਰਨਾ, ਇਹ ਜਮਹੂਰੀਅਤ ਦੇ ਪੈਰਾਂ ਵਿੱਚ ਰੁਲ ਰਹੇ ਦੇਸ਼। ਜਦੋਂ ਹਿੰਦੁਸਤਾਨ ਦੇ 140 ਕਰੋੜ ਲੋਕ ਉੱਠਣਗੇ, ਫਿਰ ਬਜਟ ਆਪਣੇ ਆਪ ਹੀ ਉਹਨਾਂ ਦੇ ਹੱਕ ਦੇ ਵਿੱਚ ਆਉਣਾ ਸ਼ੁਰੂ ਹੋ ਜਾਊਗਾ।